ਮੱਕੀ ਨੂੰ ਸੂੰਡੀ ਤੋਂ ਬਚਾਉਣ ਲਈ ਪਹਿਲੇ 30 ਦਿਨ ਸੂੰਡੀ ਨਾ ਪਵੇ, ਉਸ ਬਾਰੇ ਆਪਾਂ ਡੈਮੋਨਸਟ੍ਰੇਸ਼ਨ ਕਰ ਰਹੇ ਹਾਂ। ਬੀ ਇੱਕ ਆ, ਪਹਿਲੀ ਜਿਹੜੀ ਲਾਈਨ ਆ, ਇਹਦੇ ਵਿੱਚ ਜਿਹੜਾ ਬੀਜ ਪਾ ਰਹੇ ਹਾਂ, ਇਹਨੂੰ ਆਪਾਂ ਗਾਚੋ ਨਾਲ ਟਰੀਟ ਕੀਤਾ ਹੈ। ਦੂਜੀ ਲਾਈਨ ਦੇ ਵਿੱਚ ਜਿਹੜਾ ਬੀਜ ਪਾ ਰਹੇ ਹਾਂ, ਇਹਨੂੰ ਆਪਾਂ ਫਟੈਂਜਾ ਡਿਊ ਦੇ ਨਾਲ ਟਰੀਟ ਕੀਤਾ ਹੈ। ਤੀਜੀ ਲਾਈਨ ਦੇ ਵਿੱਚ ਜਿਹੜਾ ਬੀਜ ਪਾ ਰਹੇ ਹਾਂ, ਇਹਨੂੰ ਆਪਾਂ ਲਿਕੁਇਡ ਅਕਟਾਰਾ 30% ਜਿਹੜਾ ਉਹਦੇ ਨਾਲ ਟਰੀਟ ਕੀਤਾ ਹੈ। ਚੌਥੀ ਲਾਈਨ ਨੂੰ ਆਪਾਂ ਵਿਦਆਊਟ ਟਰੀਟਡ ਬੀਜ ਨੂੰ ਪਾ ਰਹੇ ਹਾਂ। ਇੱਕ ਬੀਜ ਆ, ਇੱਕ ਜ਼ਿਮੀਂਦਾਰ ਆ, ਇੱਕ ਖੇਤ ਆ, ਇੱਕੇ ਦਿਨ ਬਿਜਾਈ ਆ ਤੇ ਇੱਕੇ ਸਮੇਂ ਪਾਣੀ ਲੱਗੂਗਾ ਖੇਤ ਨੂੰ। ਇੱਥੇ ਸਹੀ ਰਿਜ਼ਲਟ ਆਊਗਾ। ਕਿਹੜੀ ਦਵਾਈ ਦਾ 30 ਦਿਨ ਦੇ ਵਿੱਚ ਆਪਾਂ ਨੂੰ ਵਧੀਆ ਰਿਜ਼ਲਟ ਮਿਲਦਾ ਸੁੰਡੀ ਤੇ, ਕਿਉਂਕਿ ਦਵਾਈਆਂ ਸਾਰੀਆਂ ਚੰਗੀਆਂ, ਇੱਥੇ ਰਿਜ਼ਲਟ ਸਹੀ ਆਪਾਂ ਲੈ ਸਕਦੇ ਹਾਂ। ਤਿੰਨ ਵਾਰ ਤੁਹਾਨੂੰ ਵੀਡੀਓ ਦਿਖਾਵਾਂਗੇ ਅੱਜ ਬਿਜਾਈ ਸਮੇਂ, ਇਸ ਤੋਂ ਬਾਅਦ 10 ਦਿਨ ਤੇ, 20 ਦਿਨ ਤੇ ਤੇ 30 ਦਿਨ ਤੇ ਕਿਸ ਦਵਾਈ ਦਾ ਲੰਮਾ ਰਿਜ਼ਲਟ ਆਇਆ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਅਗਲੇ ਵਾਰ ਆਪਾਂ ਮੱਕੀ ਨੂੰ ਉਹ ਦਵਾਈ ਲਾ ਕੇ ਬੀਜਾਂਗੇ, ਕਿਉਂਕਿ ਦਵਾਈ ਸਾਰੀਆਂ ਵਧੀਆ ਹੈ, ਪਰ ਲੰਮਾ ਸਮਾਂ ਸੁੰਡੀ ਤੋਂ ਆਪਾਂ ਨੂੰ ਪਹਿਲੇ 30 ਦਿਨ ਵਧੀਆ ਰਿਜ਼ਲਟ ਕਿਹੜੀ ਦਿੰਦੀ ਹੈ ਕਿ ਜਾਂ ਤਿੰਨੇ ਨਹੀਂ ਦਿੰਦੀਆਂ, ਇਹਦੇ ਬਾਰੇ ਆਪਾਂ ਇਹ ਟੈਸਟ ਕਰਨਾ ਹੈ। ਤੇ ਮਸ਼ੀਨ ਵਾਲੇ ਵੀਰ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਵੀਰ, ਤੁਸੀਂ ਜਦੋਂ ਵੀ ਮਸ਼ੀਨ ਨਾਲ ਬਿਜਾਈ ਕਰਦੇ ਹੋ ਜਾਂ ਕਿਸਾਨ ਬਿਜਾਈ ਕਰਾਉਂਦਾ ਹੈ, ਤੇ ਟਰੈਕਟਰ ਦਾ ਜ਼ੋਰ ਲੱਗਣਾ ਚਾਹੀਦਾ ਹੈ ਤੇ ਜਿਹੜੀਆਂ ਖਾਲੀਆਂ ਨੇ ਡੂੰਘੀਆਂ ਪੈਣੀਆਂ ਚਾਹੀਦੀਆਂ, ਬੈੱਡ ਸੋਹਣੇ ਬਣਨੇ ਚਾਹੀਦੇ ਆ। ਕੰਪਿਊਟਰ ਕਰਾਹਾ ਲਾ ਕੇ ਮੱਕੀ ਦੀ ਬਿਜਾਈ ਕਰਨੀ ਚਾਹੀਦੀ ਆ। ਜੇਕਰ ਬੈੱਡ ਸਹੀ ਬਣੂ, ਬੀ ਬਿਲਕੁਲ ਨਾਲ ਖਾਲੀ ਦੇ ਸਿਰੇ ਤੇ ਡਿੱਗੂਗਾ ਇੰਨੀ ਦੂਰੀ ਤੇ। ਜੇ ਇੰਨੀ ਦੂਰੀ ਤੇ ਬੀ ਡਿੱਗਿਆ ਤੇ ਇੱਕ ਪਾਣੀ ਨਾਲ ਇੱਕ ਸਾਰ ਜਰਮੀਨੇਸ਼ਨ ਆਵੇਗੀ। ਜੇਕਰ ਖੇਲੀਆਂ ਡੂੰਘੀਆਂ ਨਾ ਪਈਆਂ, ਬੀ ਦੂਰ ਡਿੱਗੇਗਾ ਤੇ ਦੂਜੇ ਪਾਣੀ ਜਾਂ ਤੀਜੇ ਪਾਣੀ ਤੱਕ ਵੀ ਮੱਕੀ ਜੰਮਦੀ ਰਹੂਗੀ। ਫਿਰ ਤੁਹਾਡਾ ਅਚਾਰ ਪਾਉਣ 'ਚ ਦਿੱਕਤ ਹੋਊ, ਕਿਉਂਕਿ ਦਾਣਾ ਇੱਕ ਸਾਰ ਨਹੀਂ ਹੋਊ। ਜੇ ਬੀ ਇੱਕੇ ਪਹਿਲੇ ਪਾਣੀ ਜੰਮ ਗਿਆ ਤੇ ਅਚਾਰ ਬਹੁਤ ਵਧੀਆ ਬਣੂਗਾ। ਇਹ ਕਿਸਾਨ ਦੇ ਭਲੇ ਲਈ ਵੀਡੀਓ ਆ, ਇਹਨੂੰ ਸ਼ੇਅਰ ਕਰਿਓ। ਇੱਥੇ ਕਿਸੇ ਵੀ ਚੀਜ਼ ਦੀ ਪ੍ਰਮੋਸ਼ਨ ਨਹੀਂ, ਸਿਰਫ ਔਰ ਸਿਰਫ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਆ। ਜੇਕਰ ਸਹੀ ਸਮੇਂ ਖਾਲੀਆਂ ਬੈੱਡ ਸਹੀ ਬਣ ਗਏ ਤੇ ਅਚਾਰ ਤੁਹਾਡਾ ਸਹੀ 78 ਤੋਂ 80 ਦਿਨ ਚ ਪੈ ਜਾਏਗਾ। ਯੂਰੀਆ ਨੂੰ ਪਹਿਲੇ 40 ਦਿਨ ਤੱਕ ਪੂਰਾ ਕਰ ਦਿਓ ਤੇ ਪਾਣੀ ਖਾਲੀਆਂ ਖਾਲੀਆਂ ਵਿੱਚ ਲਾਓ, ਬੈੱਡਾਂ ਉੱਪਰ ਨਾ ਚੜ੍ਹਨ ਦੇਵੋ। ਇਹ ਜਾਣਕਾਰੀ ਕਿਸਾਨ ਲਈ ਬਹੁਤ ਅਹਿਮ ਆ। ਤੇ ਲਓ ਵੀ ਕਿਸਾਨ ਅੱਜ ਸ਼ੁਰੂ ਕਰ ਰਿਹਾ ਹੈ ਤੇ ਦੇ ਦਿਓ ਵਧਾਈਆਂ ਬਾਈ ਪਿੰਦੀ ਸਿੱਧੂ ਨੂੰ, ਕਿਉਂਕਿ ਬਾਈ ਅੱਜ ਪਿੰਦੀ ਸਿੱਧੂ ਦੇ ਖੇਤ ਦੇ ਵਿੱਚ ਅਸੀਂ ਇਹ ਡੈਮੋਨਸਟ੍ਰੇਸ਼ਨ ਕਰਾਉਣ ਆਏ ਆਂ, ਨਾਲੇ ਬਿਜਾਈ ਕਰਾਉਣ ਆਏ ਆਂ ਅਜੇ ਭਰਾ ਦੇ ਨਾਤੇ, ਕਿਉਂਕਿ ਭਰਾ ਸਾਡਾ ਥੋੜ੍ਹਾ ਜਿਹਾ ਢਿੱਲਾ ਸੀ, ਤਾਂ ਫਰਜ਼ ਵੀ ਬਣਦਾ ਸੀ ਕਿ ਜੇ ਇੱਕ ਭਰਾ ਢਿੱਲ ਮੱਸ ਹੋਵੇ ਤੇ ਦੂਜੇ ਭਰਾ ਦੂਜੇ ਖੇਤ ਦੇ ਵਿੱਚ ਆ ਕੇ ਉਹਦੇ ਖੇਤੀ ਦੇ ਵਿੱਚ ਹੱਥ ਵਟਾਉਣ ਦਾ। ਤੇ ਕਿਸਾਨ ਵੀਰੋ, ਇਹ ਬਹੁਤ ਵਧੀਆ ਤੁਹਾਡੇ ਲਈ ਵੀਡੀਓ ਰਹੇਗੀ, ਇਹਨੂੰ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਕਿਸਾਨ ਇਸ ਵੀਡੀਓ ਨੂੰ ਦੇਖਣ ਤੇ ਵਧੀਆ ਫਾਇਦਾ ਲੈਣ, ਕਿਉਂਕਿ ਪਾਣੀ ਸਮੇਂ ਤੇ ਲੱਗ ਗਿਆ, ਬੀਜ ਸਹੀ ਬੀਜਿਆ ਗਿਆ, ਦਵਾਈ ਸਹੀ ਲੱਗ ਗਈ, ਪਹਿਲੇ ਪਾਣੀ ਨਾਲ ਬੀਜ ਜੰਮ ਗਿਆ ਤੇ ਤੁਹਾਨੂੰ